ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਗਤਾਂ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਸਾਧ ਸੰਗਤ ਜੀ, ਅੱਜ ਆਪਣੇ ਕੋਲ ਇਹ ਭੈਣ ਜੀ ਆਏ ਆ, ਜਿਨ੍ਹਾਂ ਦਾ ਇੱਕ ਦੁੱਖ ਆਪਾਂ ਸੁਣਿਆ ਆ। ਪਹਿਲਾਂ ਵੀ ਗੱਲ ਇਹ ਇਹਨਾਂ ਨੇ ਟੈਲੀਫੋਨ ਤੇ ਸਾਡੇ ਨਾਲ ਕੀਤੀ ਸੀ ਤੇ ਅੱਜ ਇਹ ਸਾਡੇ ਕੋਲ ਆਏ ਆ ਇੱਥੇ, ਤੇ ਆਪਾਂ ਨੂੰ ਇਹ ਆਪਣੇ ਜਿਹੜੇ ਕਿ ਕੁਝ ਕੁ ਇਹਨਾਂ ਦੇ ਨਾਲ ਧੋਖਾਧੜੀ ਹੋਈ ਆ, ਉਹਦੇ ਬਾਰੇ ਇਹ ਚਾਨਣਾ ਪਾ ਰਹੇ ਆ। ਤੇ ਤੁਸੀਂ ਇਹ ਵੀਡੀਓ ਸੁਣਨੀ ਆ, ਸੁਣ ਕੇ ਤੇ ਸੰਗਤਾਂ ਤੱਕ ਪਹੁੰਚਾਇਓ, ਸ਼ੇਅਰ ਕਰਿਓ ਤਾਂ ਜੋ ਇਸ ਭੈਣ ਨੂੰ ਇਨਸਾਫ ਮਿਲ ਸਕੇ। ਤੇ ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦੀ ਹਾਂ ਵਾਹਿਗੁਰੂ ਜੀ, ਖਾ ਠੱਠੇ ਪਿੰਡ ਦਾ ਰਹਿਣ ਵਾਲਾ ਜਸਬੀਰ ਸਿੰਘ ਪੁੱਤਰ ਗੁਲਾਬ ਸਿੰਘ, ਸਤਨਾਮ ਸਿੰਘ ਇਹਦਾ ਬੇਟਾ ਤੇ ਕੁਲਵਿੰਦਰ ਸਿੰਘ ਇਹਦਾ ਬੇਟਾ, ਸੁਖਦਿਆਲ ਇਹਦਾ ਪ- ਬੇਟਾ। ਇਹਨਾਂ ਨੂੰ ਤਿੰਨ ਲੱਖ ਸੱਠ ਹਜ਼ਾਰ ਰੁਪਈਆ ਮੈਂ ਦੇ ਚੁੱਕੀ ਹਾਂ ਜੀ। ਹਾਂਜੀ, ਤਿੰਨ ਲੱਖ ਸੱਠ ਹਜ਼ਾਰ ਰੁਪਈਆ ਮੈਂ ਦੇ ਚੁੱਕੀ ਇਹਨਾਂ ਨੂੰ ਜੀ। ਇਹਨਾਂ ਨੇ ਨੌਂ ਸਾਲ ਹੋ ਗਏ ਆ, ਦਸਵਾਂ ਲੱਗ ਗਿਆ। ਇਹ ਮੈਨੂੰ ਕੋਈ ਨਿਆਂ ਨਹੀਂ ਦਿੰਦੇ। ਇਹਨਾਂ ਨੇ ਜਗ੍ਹਾ ਵੀ ਵੇਚ ਦਿੱਤੀ ਹੈ ਜੀ। ਹੁਣ ਮੈਂ ਜਾਂਦੀ ਹਾਂ, ਕੋਠੇ ਚੜ੍ਹ ਕੇ ਰੋੜੇ ਮਾਰਦੇ ਆ, ਉੱਪਰੋਂ ਧਮਕੀਆਂ ਮਾਰਦੇ ਆ। ਅਸੀਂ ਉੱਥੇ ਦਰਖਾਸਤ ਦੇ ਦਿੱਤੀ, ਉੱਥੇ ਦੇ ਦਿੱਤੀ ਆ। ਮੈਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਜੀ। ਮੈਨੂੰ ਇਨਸਾਫ ਚਾਹੀਦਾ ਜੀ। ਮੈਂ ਖਾਲਸਾ ਜੀ ਕੋ ਆਈ ਹਾਂ ਤੇ ਵਾਹਿਗੁਰੂ ਮੇਰੀ ਮਦਦ ਕੀਤੀ ਜਾਵੇ ਤੇ ਮੇਰੇ ਪੈਸੇ ਦਵਾਏ ਜਾਣ।
ਜਿਹੜਾ ਤੁਸੀਂ ਗੱਲ ਕੀਤੀ ਆ ਵੀ ਸਾਡੇ ਪੈਸੇ ਵੀ ਫਸ ਗਏ ਆ ਤੇ ਸਾਨੂੰ ਜਗ੍ਹਾ ਵੀ ਨਹੀਂ ਮਿਲੀ, ਤਿੰਨ ਲੱਖ ਤੇ ਕਿੰਨਾ ਦੱਸਿਆ? ਤਿੰਨ ਲੱਖ ਸੱਠ ਹਜ਼ਾਰ ਰੁਪਈਆ ਇਹਨਾਂ ਦਾ ਭੈਣ ਜੀ ਉਹਨਾਂ ਦਾ ਫਸਿਆ ਆ। ਤੇ ਉਹ ਇੱਕ ਜੱਟ ਘਰਾਣੇ ਤੋਂ ਬੰਦਾ ਆ ਤੇ ਉਸਦੇ ਇਹਨਾਂ ਦੇ ਨਾਲ ਕੁਝ ਕਿੰਨੇ ਸਾਲ ਹੋ ਗਏ ਉਹਨਾਂ ਦੇ ਗੱਲਬਾਤ, ਇਹ ਗੱਲਬਾਤ ਨੂੰ ਅੱਜ ਨੌਂ ਸਾਲ ਹੋ ਗਏ ਆ ਤੇ ਅੱਜ ਤੱਕ ਉਹਨੇ ਕੋਈ ਇਹਨਾਂ ਨੂੰ ਪੱਲਾ ਨਹੀਂ ਫੜਾਇਆ ਸ- ਸੱਚ ਵਾਲਾ ਵੀ ਆਹ ਅਸੀਂ ਤੁਹਾਨੂੰ ਪੈਸੇ ਦਿੰਨੇ ਆ ਜਾਂ ਤੁਹਾਨੂੰ ਜਗ੍ਹਾ ਦਿੰਨੇ ਆ। ਕੋਈ ਵੀ ਕਿਸੇ ਕਿਸਮ ਦੀ ਇਹਨਾਂ ਦੇ ਨਾਲ ਗੱਲਬਾਤ ਨਹੀਂ ਕੀਤੀ। ਜੇ ਇਹ ਘਰ ਜਾ ਕੇ ਉਹਨਾਂ ਨੂੰ ਕਹਿੰਦੇ ਆ, ਨਾਲ ਹੀ ਉਹ ਬਜ਼ੁਰਗ ਤੇ ਨਾਲ ਹੀ ਉਹਨਾਂ ਦੇ ਮੁੰਡੇ ਕੋਠੇ ਉੱਤੇ ਚੜ੍ਹ ਕੇ ਤੇ ਇਹਨਾਂ ਨੂੰ ਇੱਟਾਂ ਰੋੜਾ ਵਰਾਉਂਦੇ ਨੇ ਤੇ ਇਹਨਾਂ ਦੇ ਸੱਟਾਂ ਪੇਟਾਂ ਲਾਉਣ ਨੂੰ ਉਹ ਤਿਆਰ ਰਹਿੰਦੇ ਗਾੜੀ ਵੀ ਆਓ ਤੁਹਾਨੂੰ ਥਾਂ ਦਈਏ। ਤੇ ਜੇਕਰ ਪੰਜਾਬ ਪੁਲਿਸ ਦੀ ਗੱਲ ਕਰੀਏ, ਤੁਸੀਂ ਇਨਸਾਫ ਲੈਣ ਵਾਸਤੇ ਕੋਈ ਥਾਣੇ ਵੀ ਗਏ ਕਿ ਨਹੀਂ, ਦੱਸਿਓ ਭਲਾ।
ਵਾਰੀ ਗਈ ਹਾਂ ਜੀ, ਮੈਂ ਥਾਣੇ ਬਹੁਤ ਵਾਰੀ ਗਈ ਹਾਂ। ਉਹ ਅੱਗੋਂ ਕਹਿ ਦਿੰਦੇ ਉਹਦੇ ਬੇਟੇ ਕਿ ਜੇ ਤੂੰ ਦਸ ਦੇਂਗੀ, ਅਸੀਂ ਵੀਹ ਦੇ ਦਾਂਗੇ। ਤੇ ਮੇਰੇ ਕੋਲ ਤੇ ਵਾਹਿਗੁਰੂ ਦੇਣ ਜੋਗੇ ਪੈਸੇ ਨਹੀਂ ਹੈਗੇ, ਜਿਹੜੇ ਹੈਗੇ ਸੀ ਇਹਨਾਂ ਨੂੰ ਮੈਂ ਦੇ ਚੁੱਕੀ ਹਾਂ ਜੀ।
ਤੁਸੀਂ ਜਦੋਂ ਥਾਣੇ ਜਾਂਦੇ ਆ ਤੇ ਤੁਸੀਂ ਉਹ ਤੁਹਾਨੂੰ ਕੋਈ ਇਨਸਾਫ ਦੇ ਕੋਈ ਮਾੜੀ ਮੋਟੀ ਕਿਰਨ ਦਿਖਦੀ ਆ ਕਿ ਜਾਂ ਨਹੀਂ, ਕਿ ਮਤਲਬ ਗੱਲ ਹੀ ਨਹੀਂ ਕਰਦੇ ਤੁਹਾਡੀ?
ਨਹੀਂ ਜੀ, ਜਾਂਦੇ ਉਹਨਾਂ ਨੂੰ ਕਹਿ ਦਿੰਦੇ ਅਸੀਂ ਪੁਲਿਸ ਵਾਲਿਆਂ ਨੂੰ ਮੁੱਲ ਹੀ ਖਰੀਦ ਲਿਆ, ਇੱਦਾਂ ਕਹਿ ਦਿੰਦੇ।
ਅੱਛਾ ਜੀ, ਉਹ ਹਾਂਜੀ,
ਪੁਲਿਸ ਵਾਲੇ ਤੁਹਾਡੀ ਮਦਦ ਨਹੀਂ ਕਰਨਗੇ, ਸਾਡੀ ਕਰਨਗੇ।
ਲਓ ਜੀ, ਕਹਿੰਦੇ ਆ ਵੀ ਅਸੀਂ ਪੁਲਿਸ ਨੂੰ ਆਪ ਖਰੀਦਿਆ ਹੋਇਆ ਆ ਤੇ ਪੁਲਿਸ ਤੁਹਾਡੀ ਮਦਦ ਨਹੀਂ ਕਰ ਸਕਦੀ, ਪੁਲਿਸ ਮਦਦ ਸਾਡੀ ਕਰੂਗੀ। ਵੇਖੋ, ਜਿਹੜਾ ਬੰਦਾ ਕਾਨੂੰਨ ਨੂੰ ਮਖੌਲ ਕਰਦਾ ਹੋਵੇ ਤੇ ਕਾਨੂੰਨ ਨੂੰ ਟਿੱਚਰ ਮਖੌਲ ਸਮਝਦਾ ਹੋਵੇ, ਉਹਦੇ ਉੱਤੇ ਫਿਰ ਬਣਦੀ ਕਾਨੂੰਨੀ ਕਾਰਵਾਈ ਵੀ ਹੋਣੀ ਚਾਹੀਦੀ ਆ। ਇੱਕ ਤਾਂ ਇਹਨਾਂ ਦੀ ਜਿਹੜੀ ਜਗ੍ਹਾ ਜਗ੍ਹਾ ਵੀ ਨਹੀਂ ਇਹਨਾਂ ਨੂੰ ਮਿਲੀ ਤੇ ਇੱਕ ਇਹਨਾਂ ਨੇ ਜਿਹੜੇ ਪੈਸੇ ਦਿੱਤੇ ਉਹ ਵੀ ਇਹਨਾਂ ਨੂੰ ਵਾਪਸ ਨਹੀਂ ਮਿਲੇ ਤੇ ਇਹ ਅੱਜ ਇਨਸਾਫ ਭਾਲਦੇ ਫਿਰਦੇ। ਅੱਜ ਇਹਨਾਂ ਨੂੰ ਨੌ ਸਾਲ ਹੋ ਗਏ ਨੇ ਤੇ ਕਿਸੇ ਵੀ ਵੱਲੋਂ ਕਿਸੇ ਵੀ ਵੱਲੋਂ ਮਦਦ ਨਹੀਂ ਕੀਤੀ ਗਈ ਇਹਨਾਂ ਨੇ। ਭੈਣ ਜੀ, ਤੁਸੀਂ ਮਤਲਬ ਕਿਸ ਘਰਾਣੇ ਤੋਂ, ਜ਼ਿਮੀਂਦਾਰ ਜੋ?
ਹਾਂਜੀ, ਮੈਂ ਮਜ਼੍ਹਬੀ ਸਿੱਖਾਂ ਦੀ ਬੇਟੀ ਹਾਂ ਅਤੇ ਵਿਆਹ ਮੈਂ ਜੱਟ ਸਿੱਖ ਨਾਲ ਕਰਾਇਆ। ਹਾਂਜੀ।
ਭੈਣ ਜੀ ਹੁਣੀ ਮਜ਼੍ਹਬੀ ਸਿੱਖਾਂ ਦੇ ਵਿੱਚੋਂ ਬੇਟੀ ਆ ਉਹਨਾਂ ਦੀ ਤੇ ਜੱਟ ਸਿੱਖ ਦੇ ਨਾਲ ਵਿਆਹ ਕਰਾਇਆ ਇਹਨਾਂ ਨੇ ਤੇ ਆਪਣਾ ਚਲੋ ਆਪਣਾ ਟਾਈਮ ਪਾਸ ਕਰਦੇ ਨੇ, ਗੁਜ਼ਾਰਾ ਕਰਦੇ ਨੇ, ਪਰ ਇਹਨਾਂ ਦੀ ਅੱਜ ਤੱਕ ਕਿਸੇ ਨੇ ਮਦਦ ਨਹੀਂ ਕੀਤੀ। ਤੇ ਮੈਂ ਹੁਣ ਇਹਨਾਂ ਕਹਿਣਾ ਚਾਹੁੰਦਾ ਵੀ ਇਹਨਾਂ ਨੇ ਵੀਡੀਓ ਸਾਡੀ ਦੇਖ ਕੇ ਤੇ ਇਹਨਾਂ ਨੇ ਪੁਲੀ ਪੁਲਿਸ ਨੂੰ ਇਹ ਕਹਿਣਾ ਵੀ ਸਾਡੀ ਸਾਡਾ ਨਾਮ ਖਰਾਬ ਹੋ ਗਿਆ, ਸਾਡੀ ਬੇਇੱਜ਼ਤੀ ਹੋ ਗਈ ਹੈ ਜੀ। ਤੇ ਇਹ ਅੱਗੇ ਵੀ ਵੀਡੀਓ ਇੱਕ ਪਾਈ ਸੀ ਤੇ ਉਹ ਆਰਜੀ ਤੌਰ 'ਤੇ ਪਾਈ ਤੇ ਪਰ ਉਹ ਸਮਝੇ ਨਹੀਂ ਸੀ। ਤੇ ਹੁਣ ਜੇ ਆਪਾਂ ਜੇ ਪਾਈ ਆ ਤੇ ਹੁਣ ਅਸੀਂ ਫਿਰ ਜਦੋਂ ਵੀ ਜਾਵਾਂਗੇ ਤੇ ਪੁਲਿਸ ਪ੍ਰਸ਼ਾਸਨ ਨੂੰ ਦੱਸ ਕੇ ਨਿਹੰਗ ਸਿੰਘ ਫੌਜਾਂ ਫਿਰ ਆਪਣੀ ਹਿਸਾਬ ਦੇ ਨਾਲ ਕਾਨੂੰਨੀ ਕਾਰਵਾਈ ਕਰਵਾਊਗੀ। ਤੇ ਇਹਨਾਂ ਨੇ ਇਹ ਗੱਲ ਕੀਤੀ ਸੀ ਵੀ ਜਿੱਦਾਂ ਇੱਕ ਆਪਾਂ ਇਹ ਗੱਲ ਉਦੋਂ ਕੀਤੀ ਵਿੱਚ ਵੀ ਜਦੋਂ ਆਪਾਂ ਆਂਦੇ ਸੀ ਵੀ ਤੁਸੀਂ ਸਾ- ਸਾਡਾ ਬੇ- ਬੇਇੱਜ਼ਤੀ ਹੋ ਗਈ, ਜਾਂ ਕੁੜੀ ਜਿਹੜੀ ਆਈ ਸੀ ਆਂਦੀ ਮੈਂ ਦੇ ਦੂੰਗੀ ਪੈਸੇ।
ਹਾਂਜੀ, ਇਹਨਾਂ ਦੀ ਬੇਟੀ ਆਂਦੀ ਸੀ ਕਿ ਉਹਨਾਂ ਦੇ ਪੈਸੇ ਜਿਹੜੇ ਵਾਪਸ ਕਰ ਦਿਓ।
ਅੱਛਾ, ਉਹਦੇ ਬੋਲਿਓ।
ਇਹਨਾਂ ਦੀ ਬੇਟੀ ਬਾਹਰੋਂ ਆਈ ਸੀ, ਵੱਡੇ ਮੁੰਡੇ ਦੀ ਬੇਟੀ, ਇਹਦੀ ਬਾਪੂ ਦੀ ਪੋਤਰੀ। ਉਹ ਕਹਿੰਦੀ ਸੀ ਕਿ ਇਹਦੇ ਪੈਸੇ ਵਾਪਸ ਕਰ ਦਿਓ, ਸਾਡੀ ਬੇਇੱਜ਼ਤੀ ਬੜੀ ਹੋਈ ਆ। ਅਤੇ ਇਹਨਾਂ ਨੂੰ ਫੇਰ ਕੋਈ ਅਸਰ ਨਹੀਂ। ਇਹਨਾਂ ਦੇ ਜਗ੍ਹਾ ਜਿਹੜੀ ਇਹਨਾਂ ਦੇ ਨਾਮ ਨਹੀਂ ਹੈਗੀ। ਇਹਨਾਂ ਨੇ ਮੇਰੇ ਨਾਲ ਸਰਾਸਰ ਠੱਗੀ ਮਾਰੀ ਆ ਵਾਹਿਗੁਰੂ।
ਇਸ ਬੰਦਿਆਂ ਨੇ ਠੱਗੀ ਮਾਰੀ ਆ, ਜਗ੍ਹਾ ਵੀ ਇਹਨਾਂ ਦੇ ਨਾਂ ਨਹੀਂ ਹੈਗੀ। ਤੇ ਇਹਨਾਂ ਦੀ ਜਿਹੜੀ ਪੋਤੀ ਬਾਹਰਲੇ ਮੁਲਕ ਦੇ ਵਿੱਚੋਂ ਆਈ, ਜਦੋਂ ਵੀਡੀਓ ਵਾਇਰਲ ਹੋਈ ਆ ਨਾ, ਕੁਝ ਵੀਰਾਂ ਭਰਾਵਾਂ ਨੇ ਵੇਖਿਆ ਇਹਨਾਂ ਦੀਆਂ ਮਨਹੂਸ ਚਿਹਰੇ ਜਦੋਂ ਇਹਨਾਂ ਉਹਨਾਂ ਨੇ ਵੇਖੇ ਆ ਵੀ ਇਹ ਠੱਗਬਾਜ਼ ਮਹਿਕਮਾ ਆ, ਤੇ ਉਹਨਾਂ ਉਹਨੂੰ ਬੇਟੀ ਨੂੰ ਸ਼ਰਮ ਆਈ ਆ ਤੇ ਉਹਨੇ ਬੇਟੀ ਨੇ ਕਿਹਾ ਵੀ ਬਾਪੂ ਜੀ ਇਹਦੇ ਵਿਚਾਰੀ ਦੇ ਪੈਸੇ ਦਿਓ, ਬੜੀ ਬਰੋਬੀ ਹੋਣ ਡਈ ਆ, ਬੜੀ ਬਦਨਾਮੀ ਹੋਣ ਡਈ ਆ, ਨਾ ਇਹੋ ਜਿਹੇ ਕੰਮ ਕਰੋ। ਤੇ ਕਦੀ ਕਦੀ ਇਹ ਬੰਦੇ ਜੇ ਆਪਾਂ ਨਿਹੰਗ ਸਿੰਘ ਮੰਨ ਲਓ, ਆਪਾਂ ਨਿਹੰਗ ਸਿੰਘ ਸਾਡੇ ਕੋਲ ਬੀਬੀ ਆਈ ਆ ਤੇ ਅਸੀਂ ਮਦਦ ਕਰਨ ਵਾਸਤੇ ਤਿਆਰ ਹੋਏ ਆ, ਤੇ ਕਦੀ ਕਿਸੇ ਜਥੇਬੰਦੀ ਵੱਲ ਮੂੰਹ ਕਰ ਲੈਂਦੇ ਆ ਤੇ ਕਦੀ ਕਿਸੇ ਜਥੇਬੰਦੀ ਵੱਲ ਮੂੰਹ ਕਰਕੇ ਤੇ ਕਦੀ ਉਹਨਾਂ ਨੂੰ ਕਹਿੰਦੇ ਇਹ ਇਹਨੂੰ ਇਹਨਾਂ ਨੂੰ ਫੋਨ ਕਰੋ, ਇਹਨਾਂ ਨੂੰ ਡਰਾਓ, ਇਹਨਾਂ ਨੂੰ ਧਮਕਾਓ। ਵੇਖੋ ਜੀ, ਗੁਰੂ ਦੀਆਂ ਫੌਜਾਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਸਾਰੇ ਇੱਕੋ ਜਿਹੇ ਆ, ਕੋਈ ਵੱਡਾ ਤੇ ਕੋਈ ਛੋਟਾ ਨਹੀਂ ਆ। ਇਹ ਆ ਵੀ ਚਲੋ ਅਹੁਦੇ ਤੌਰ 'ਤੇ ਨਿਹੰਗ ਸਿੰਘ ਫੌਜਾਂ ਦੇ ਵਿੱਚ ਵੀ ਕੋਈ ਅਹੁਦਾ ਹੁੰਦਾ, ਕੋਈ ਵੱਡਾ, ਉਹ ਸਤਿਕਾਰ ਤੌਰ 'ਤੇ ਉਸ ਨੂੰ ਮਤਲਬ ਸੱਦਿਆ ਜਾਂਦਾ ਵੀ ਇਹ ਸਾਡਾ ਸਤਿਕਾਰਯੋਗ ਨਿਹੰਗ ਸਿੰਘ ਫੌਜ ਮਹਾਂਪੁਰਖ ਨੇ, ਅਤੇ ਉਹਨਾਂ ਦਾ ਅਸੀਂ ਸਾਰੇ ਜਾਣੇ ਸਤਿਕਾਰ ਵੀ ਕਰਦੇ ਹਾਂ। ਪਰ ਇਹ ਥੋੜ੍ਹੀ ਗੱਲ ਆ ਵੀ ਇਹ ਆਪਾਂ ਕਹਿ ਦਈਏ ਝੂਠੇ ਆਪ ਆ ਅਤੇ ਆਪਾਂ ਨਿਹੰਗ ਸਿੰਘ ਫੌਜਾਂ ਨੂੰ ਵਿੱਚ ਲਿਆ ਕੇ ਅਤੇ ਉਹਨਾਂ ਦਾ ਆਪਾਂ ਕਹੀਏ ਵੀ ਇਹ ਬਾਬਾ ਜੀ ਸਾਡੇ ਵੱਲ ਆ, ਇਹ ਬਾਬਾ ਜੀ ਸਾਡੇ ਵੱਲ, ਫਿਰ ਜਥੇਬੰਦੀਆਂ ਨੂੰ ਆਪਾਂ ਲੈ ਆਉਣਾ, ਫਿਰ ਜਥੇਬੰਦੀਆਂ ਦੇ ਫੋਨ ਕਰਾ ਦੇਣੇ ਆ। ਅਤੇ ਜਾਂ ਤਾਂ ਫਿਰ ਜਥੇਬੰਦੀ ਫੋਨ ਜਿਹੜੀ ਫ- ਇਹੋ ਜਿਹੇ ਬੰਦਿਆਂ ਦੀ ਜਥੇਬੰਦੀ ਗੱਲ ਸੁਣਦੀ ਆ, ਉਹ ਜਥੇਬੰਦੀ ਫਿਰ ਇਹ ਭੈਣ ਨੂੰ ਇਨਸਾਫ ਦਿਵਾਓ। ਫਿਰ ਇਨਸਾਫ ਕਿਉਂ ਨਹੀਂ ਦਿਵਾਉਂਦੇ? ਜਾਂ ਤਾਂ ਇਸ ਭੈਣ ਨੂੰ ਪੈਸੇ ਲੈ ਕੇ ਦਿਓ, ਫਿਰ ਪੈਸੇ ਕਿਉਂ ਨਹੀਂ ਲੈ ਕੇ ਦਿੰਦੇ ਤੁਸੀਂ? ਇਹ ਵੀ ਤਾਂ ਗੱਲ ਸੋਚਣ ਵਾਲੀ ਆ ਨਾ ਵੀ ਜਿਹੜਾ ਬੰਦਾ ਇੱਕ ਸੱਚ ਦੇ ਰਾਹ ਨੂੰ ਚੱਲਣ ਡਿਆ, ਇੱਕ ਸੱਚ ਦੇ ਰਾਹ ਨੂੰ ਲੈ ਕੇ ਚੱਲਾ, ਜਿਨ੍ਹਾਂ ਦੇ ਕੋਲ ਸੱਚ ਦੀ ਕਿਰਨ ਦਿਖੀ ਆ ਵੀ ਅਸੀਂ ਤਾਂ ਫਿਰ ਕਾਨੂੰਨੀ ਕਾਰਵਾਈ ਕਰਵਾਉਣੀ ਕਰਵਾਉਣੀ ਆ। ਵੀ ਅਸੀਂ ਤਾਂ ਫਿਰ ਬੀਬੀ ਹੋਈ, ਭੈਣ ਹੋਈ, ਅਸੀਂ ਤਾਂ ਨਾਲ ਉਹਨਾਂ ਦੇ ਖੜਨਾ ਨਾ ਵੀ ਜੇ ਸਾਡੇ ਕੋਲ ਕੋਈ ਆ- ਆਸ ਆਸ ਦੀ ਕਿਰਨ ਵੇਖ ਕੇ ਕੋਈ ਆਇਆ ਨਾ ਵੀ ਸਾਨੂੰ ਆਸ ਹੈਗੀ, ਸਾਨੂੰ ਸਾਡਾ ਜਿਹੜਾ ਪੈਸਾ ਆ, ਮਾਲ ਧਨ, ਜਿੰਨਾ ਠੱਗੀ ਮਾਰੀ ਜਿੰਨਾ ਬੰਦਿਆਂ ਨੇ, ਉਹਨਾਂ ਕੋਲ ਪੈਸਾ ਵਾਪਸ ਦਵਾ ਦੇ। ਕੋਈ ਆਸ ਦੇ ਨਾਲ ਹੀ ਬੰਦਾ ਆਉਂਦਾ, ਐਵੇਂ ਥੋੜ੍ਹੀ ਆ ਜਾਂਦਾ ਬੰਦਾ ਮੂੰਹ ਚੁੱਕ ਕੇ ਜਿਹੜਾ ਮਰਜ਼ੀ ਵੀ ਆ ਜਾਊਗਾ। ਅਤੇ ਉਹਨਾਂ ਮੈਂ ਜਥੇਬੰਦੀਆਂ ਨੂੰ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਬੰਦਿਆਂ ਦੇ ਮਗਰ ਲੱਗ ਕੇ ਅਤੇ ਆਪਣੀ ਜਥੇਬੰਦੀ ਦਾ ਨਾਂ ਨਹੀਂ ਖਰਾਬ ਕਰਨਾ ਚਾਹੀਦਾ। ਇਹੋ ਜਿਹੇ ਬੰਦਿਆਂ ਗਰੀਬਾਂ ਗੁਰਬਿਆਂ ਦੇ ਨਾਲ ਖੜੋ, ਤਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੋਊਗਾ।
ਕਹਿ ਦਿੰਦੇ ਬਾਬਾ ਜੀ ਇਹ ਆਉਂਦੀ ਆ, ਚੱਕਰ ਮਾਰ ਕੇ ਚਲ ਜਾਂਦੀ ਆ, ਸਾਨੂੰ ਕੋਈ ਫਰਕ ਨਹੀਂ, ਇੰਨੀ ਗੱਲ ਕਹਿ ਦਿੰਦੇ ਆ।
ਜਿਹੜੀ ਤੁਹਾਡੀ ਜਗ੍ਹਾ ਆ ਅਸਲ ਵਿੱਚ ਕਿੰਨੀ ਜਗ੍ਹਾ ਆ?
ਸੌ ਇਕਿਆਸੀ ਗਜ।
ਸੌ ਇਕਿਆਸੀ ਗਜ। ਇਹ ਕਿਹੜੀ ਜਗ੍ਹਾ ਆ, ਮਤਲਬ ਪਿੰਡ ਦਾ ਨਾਮ ਥੇ ਕੋਈ ਦੱਸੋ ਮੈਨੂੰ।
ਇਹ ਅੰਮ੍ਰਿਤਸਰ 'ਚ ਹੀ ਆ, ਖਾਲਸਾ ਨਗਰ, ਭਾਈ ਮੰਝ ਰੋਡ, ਕੋਟ ਮਿੱਤ ਸਿੰਘ ਤੇ ਖਾਲਸਾ ਨਗਰ ਦੇ ਵਿੱਚ ਜਗ੍ਹਾ ਹੈ।
ਸਰਕਾਰੀ ਸਕੂਲ ਦੇ ਲਾਗੇ ਆ ਖਾਲਸਾ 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 ਨਗਰ ਅੰਮ੍ਰਿਤਸਰ ਸਾਹਿਬ, ਉਸ ਜਗ੍ਹਾ ਦੇ ਉੱਤੇ ਆ। ਕੋਟ ਕੋਟ ਮਿੱਤ ਸਿੰਘ ਦੇ ਲਾਗੇ ਉੱਥੇ ਜਗ੍ਹਾ ਆ ਤੇ ਇਕਿਆਸੀ ਇੱਕ ਸੌ ਇਕਿਆਸੀ ਗਜ ਜਗ੍ਹਾ ਜੇ ਉੱਥੇ, ਤੇ ਉਹ ਨਾਂ ਉਹਨਾਂ ਦੇ ਨਾਂ ਹੀ ਹੈਗੀ ਬੰਦਿਆਂ ਦੇ, ਤੇ ਉਹਨਾਂ ਨੇ ਧੋਖੇ ਦੇ ਨਾਲ ਇਸ ਗਰੀਬਣੀ ਦੇ ਕੋਲੋਂ ਪੈਸੇ ਲੈ ਲਏ ਆ ਤੇ ਦੋ ਵਾਰੀ ਬਿਆਨਾ ਕਰਾ ਲਿਆ। ਵੇਖੋ ਨਾ ਤਾਂ ਉਹ ਮਤਲਬ ਜੇ ਸੋਚਿਆ ਜਾਵੇ ਤਾਂ ਚਾਰ ਸੌ ਵੀਹ 'ਚ ਬੰਦੇ ਫਸ ਸਕਦੇ ਨੇ ਜਿਨ੍ਹਾਂ ਨੇ ਫਰਾਡ ਕੀਤਾ, ਫਰਾਡ ਫਰਾਡਬਾਜ਼ੀ ਕੀਤੀ ਇਹਨਾਂ ਬੰਦਿਆਂ ਨੇ। ਹਾਂਜੀ
ਬਾਬਾ ਜੀ, ਨਾਲੇ ਇਹ ਮੈਨੂੰ ਇਹੋ ਗੱਲ ਕਹਿੰਦਾ ਹੁੰਦਾ ਸੀ ਵੀ ਜਦੋਂ ਆਉਣਾ ਕੱਲੀ ਨੇ ਆਉਣਾ ਪੈਸੇ ਲੈ ਕੇ, ਕਿਸੇ ਨਾਲ ਆਦਮੀ ਨੂੰ ਨਹੀਂ ਲੈ ਕੇ ਆਉਣਾ। ਪਰ ਮੈਨੂੰ ਇਸ ਗੱਲ ਦਾ ਪਤਾ ਨਹੀਂ ਵੀ ਇਹ ਇੰਜ ਕਿਉਂ ਕਹਿੰਦਾ। ਤੇ ਇਹ ਦੋ ਬੀਬੀਆਂ ਦੇ ਨਾਲ ਰਲ ਕੇ ਇਹਨੇ ਮੇਰੇ ਨਾਲ ਠੱਗੀ ਮਾਰੀ ਆ। ਇਹਦੇ ਮੁੰਡਿਆਂ ਨੂੰ ਵੀ ਪਤਾ, ਮੁੰਡੇ ਵੀ ਨਾਲ ਹੀ ਆ।
ਅੱਜ ਵੇਖੋ ਜੀ ਨੌ ਸਾਲ ਹੋ ਗਏ ਆ ਤੇ ਕਿੰਨੀ ਰਕਮ ਆਪਣੀ?
ਤਿੰਨ ਲੱਖ ਸੱਠ ਹਜ਼ਾਰ ਰੁਪਈਆ ਇਹਨਾਂ ਦਾ ਫਸਿਆ ਪਿਆ। ਅੱਜ ਨੌ ਸਾਲ ਹੋ ਗਏ ਤੇ ਕਿਸੇ ਵੀ ਕਿਸੇ ਵੀ ਬੰਦੇ ਨੇ ਇਹਨਾਂ ਦੀ ਮਦਦ ਨਹੀਂ ਕੀਤੀ। ਉੱਦਾਂ ਸਾਰੇ ਜਾਣੇ ਸੋਸ਼ਲ ਮੀਡੀਆ ਤੇ ਡੰਗਰ ਡਾਕਟਰ ਵਰਗੇ ਟਾਰਾ ਮਾਰਦੇ ਆ। ਇੱਕ ਵਾਰੀ ਪਹਿਲਾਂ ਲਾਇਆ ਤੇ ਇੱਕ ਵਾਰੀ ਹੁਣ ਟਰਾਈ ਕੀਤਾ ਤੇ ਡੰਗਰ ਡਾਕਟਰ ਨੇ ਫੋਨ ਨਹੀਂ ਚੱਕਿਆ। ਤੇ ਮੈਂ ਪੁੱਛਣਾ ਚਾਹੁੰਦਾ ਵੀ ਜਿਹੜਾ ਹਰ ਵੇਲੇ ਜੱਟਾਂ ਨੂੰ ਗਾਲਾਂ ਕੱਢ ਕੇ ਬੜਾ ਕੋ ਵੱਧ ਘੱਟ ਬੋਲਦਾ ਰਹਿੰਦਾ, ਤੇ ਆਹ ਆਪਣੀ ਹੀ ਕਮਿਊਨਿਟੀ ਦੇ ਜਿਹੜੇ ਧੀਆਂ ਭੈਣਾਂ ਆਉਂਦੀਆਂ ਨੇ ਉਹਨਾਂ ਦੇ ਨਾਲ ਵੀ ਖੜਨਾ ਸਿੱਖ, ਉਹਨਾਂ ਦੇ ਨਾਲ ਵੀ ਖੜਨਾ ਸਿੱਖ। ਤੇ ਐਵੇਂ ਸੋਸ਼ਲ ਮੀਡੀਆ 'ਤੇ ਬਹਿ ਕੇ ਭਕਾਈ ਮਾਰਨ ਦੇ ਨਾਲ ਕੁਛ ਨਹੀਂ ਹੋਣਾ। ਫੇਰ ਆਇਆ, ਫੇਰ ਆਇਆ ਇੱਕ ਨਾ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਠੀਕ ਆ ਸਾਧ ਸੰਗਤ ਜੀ, ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰਿਓ, ਆਪਾਂ ਇਹਨਾਂ ਨੂੰ ਇਨਸਾਫ ਦਿਵਾਉਣਾ ਆ। ਤੇ ਅਸੀਂ, ਤੁਸੀਂ ਆਹ ਫੋਨ ਬੰਦ ਕਰ ਦਿਓ, ਤੇ ਅਸੀਂ ਇਨਸਾਫ ਦਿਵਾਉਣਾ ਇਹਨਾਂ ਨੂੰ। ਤੇ ਇਹ ਮੈਂ ਉਹਨਾਂ ਨੂੰ, ਇਹ ਵੀਡੀਓ ਮੇਰੀ ਉਹਨਾਂ ਤੱਕ ਜਾਣੀ ਹੈ। ਮੈਂ ਤੁਹਾਨੂੰ ਭਾਊ ਇਹ ਗੱਲ ਕਹਿਣਾ ਚਾਹੁੰਦਾ, ਵੇਖੋ ਪੈਸਾ ਨਾ ਕੋਈ ਛਾਤੀ ਉੱਤੇ ਧਰ ਕੇ ਨਹੀਂ ਜਾਂਦਾ। ਤੇ ਬਜ਼ੁਰਗਾ ਤੂੰ ਇਹਦੇ ਇਸ ਬੀਬੀ ਦੇ ਨਾਲ ਠੱਗੀ ਮਾਰੀ ਆ, ਥੋੜ੍ਹਾ ਬੜਾ ਸ਼ਰਮ ਨੂੰ ਹੱਥ ਮਾਰ। ਤੂੰ ਮੈਨੂੰ ਇਹ ਦੱਸ ਵੀ ਤੂੰ ਸਿਕੰਦਰ ਵਾਲੀ ਕਥਾ ਸੁਣੀ ਹੈ ਨਾ? ਸਿਕੰਦਰ ਕੋਲ ਚਾਲੀ ਗੰਜ ਮਾਇਆ ਸੀ, ਚਾਲੀ ਗੰਜ, ਤੇ ਸਾਰੀ ਦੀ ਸਾਰੀ ਇੱਥੇ ਛੱਡ ਗਿਆ। ਇੱਕ ਰੁਪਈਆ ਵੀ ਛਾਤੀ ਉੱਤੇ ਰੱਖ ਕੇ, ਇੱਕ ਰੁਪਈਏ ਦੀ ਕੀ ਇੱਕ ਦਹੀ ਨਹੀਂ ਆਪਣੀ ਛਾਤੀ ਉੱਤੇ ਰੱਖ ਕੇ ਨਾਲ ਖੜੀ, ਉਹ ਵੀ ਹੱਥ ਐਂ ਕਰਕੇ ਗਿਆ ਇਹ। ਇਹ ਜਹਾਨ ਤੋਂ ਬੰਦੇ ਨੇ ਕੁਛ ਨਹੀਂ ਖੜਨਾ। ਤੇ ਇਸ ਕਰਕੇ ਇਹਦਾ ਜੋ ਪਾਈ ਪਾਈ ਜੋ ਬਣਦਾ ਹਿਸਾਬ ਕਿਤਾਬ ਇਹਦਾ ਦੇ। ਤੇ ਮੈਂ ਹੋਰ ਵੀ ਵੀਰਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ, ਇਹੋ ਜਿਹੇ ਕੰਮ ਕਰਵਾਓ ਤੇ ਜਿਨ੍ਹਾਂ ਵਿਚਾਰੇ ਗਰੀਬਾਂ ਨੂੰ, ਜਿਨ੍ਹਾਂ ਦੇ ਨਾਲ ਫਰੋਡ ਹੋ ਜਾਂਦਾ, ਉਹਨਾਂ ਨੂੰ ਇਨਸਾਫ ਦਿਵਾਓ। ਤੇ ਤਾਂ ਹੀ ਆਪਾਂ ਆਪਣੇ ਪੰਜਾਬ ਦੇ ਵਿੱਚ ਜਿਹੜੇ ਗਰੀਬ ਗੁਰਬੇ ਉਹਨਾਂ ਦਾ ਭਲਾ ਕਰ ਸਕੀਏ ਤੇ ਸਾਨੂੰ ਅਸੀਸਾਂ ਮਿਲੇ। ਉਹ ਆਂਦੇ ਆ ਵੀ ਬਾਪੂ ਦੇ ਲਾਗੇ ਨਾ ਮੁੰਡੇ, ਇਹਨਾਂ ਦੱਸਦੇ ਭੈਣ ਜੀ ਵੀ ਕਹਿੰਦੇ ਉਹਨਾਂ ਦੇ ਮੁੰਡਿਆਂ ਦੇ ਵੀ ਪੈਸਿਆਂ ਦਾ ਨਾ ਲਾਗੇ ਬਾਪੂ ਦੇ ਨਾਂ ਨਾ ਲਓ ਪੈਸਿਆਂ ਦਾ, ਨਹੀਂ ਤੇ ਬਾਪੂ ਨੇ ਧੁਰ ਦਰਗਾਹ ਪਹੁੰਚ ਜਾਣਾ ਕਹਿੰਦੇ। ਤੇ ਚਲੋ ਆਹੋ ਆਂਦੇ ਅਸੀਂ ਦੇ ਦਾਂਗੇ। ਤੇ ਹੁਣ
ਲਿਆ ਲਿਆ ਜੀ, ਉਹਨੇ ਮੇਰੇ ਨਾਲ ਵਾਅਦਾ ਕੀਤਾ ਸੀ, ਤੁਸੀਂ ਜਾਓ ਭੈਣ ਜੀ ਘਰੇ, ਤੁਹਾਡੇ ਘਰੇ ਕੱਲ੍ਹ ਪੈਸੇ ਪਹੁੰਚ ਜਾਣਗੇ। ਅੱਜ ਨੌ ਸਾਲ ਹੋਣ ਡੇ ਆ ਜੀ, ਮੇਰੇ ਘਰੇ ਨਾ ਪੈਸੇ ਤੇ ਨਾ ਮੁੰਡਾ।
ਜਿਹੜਾ ਮ- ਅਹ ਜਿਹੜੀ ਜ- ਜਿਹੜਾ ਤੁਸੀਂ ਮੌਜੂ- ਮੌਜੂਦਾ ਸਰਪੰਚ ਦੀ ਗੱਲ ਕਰਨ ਡਏ ਨਾ ਕਿ ਜਾਂ ਹੋਰ ਕੋਈ?
ਬਾਪੂ ਦਾ ਬੇਟਾ ਵਾ ਜੀ। ਹਾਂਜੀ, ਬਾਪੂ ਦਾ ਬੇਟਾ।
ਇਹਨਾਂ ਇਹ ਆਂਦੇ ਆ ਵੀ ਜਿਹੜਾ ਬਾਪੂ ਆ ਨਾ ਉਹਨਾਂ ਦਾ ਬੇਟਾ ਆ, ਤੇ ਉਹ ਆਂਦਾ ਵੀ ਤੁਸੀਂ ਅਹ, ਇਹ ਜਾਓ ਘਰ ਤੇ ਅਸੀਂ ਆਪੇ ਪੈਸੇ ਦੇ ਦੇਵਾਂਗੇ, ਤੁਹਾਡੇ ਘਰੇ ਪੈਸੇ ਪਹੁੰਚ ਜਾਣਗੇ। ਅੱਜ ਨੌ ਸਾਲ ਹੋਏ, ਅੱਜ ਤੱਕ ਪੈਸੇ ਪਹੁੰਚੇ ਨਹੀਂ, ਪੈਸਿਆਂ ਨੂੰ ਟਾਇਰ ਲੱਗੇ ਨਹੀਂ, ਪਹੀਏ ਲੱਗੇ ਨਹੀਂ ਪੈਸਿਆਂ ਨੂੰ ਅਜੇ ਤੱਕ, ਤੇ ਰਿੜੇ ਹੀ ਨਹੀਂ ਗੇ। ਹਾਂ, ਤੇ ਬਾਕੀ ਪਿੰਡ ਦੇ, ਹਾਂਜੀ,
ਇਹਨਾਂ ਦੀ ਠੱਠੇ ਪਿੰਡ ਚੋਂ ਮੈਂ ਸੁਣਿਆ, ਮੈਂ ਗਈ ਹਾਂ ਉੱਥੇ ਵੀ, ਕਹਿੰਦੇ ਬਹੁਤ ਗੰਦੇ ਬੰਦੇ ਆ ਇਹ। ਇਹਨਾਂ ਦਾ, ਹਾਂਜੀ, ਲੋਪੋ ਕੇ ਚਗਾਵੇਂ ਲਾਗੇ, ਤੇ ਉਹ ਪਿੰਡ ਵਾਲੇ ਕਹਿੰਦੇ ਬਹੁਤ ਗੰਦੇ ਆ, ਇਹਨਾਂ ਦੇ ਨਾਲ ਕਿੱਥੇ ਤੁਸੀਂ ਫਸ ਗਏ। ਇਹਨਾਂ ਦਾ ਕਿੱਤਾ ਹੀ ਇਹੋ ਠੱਗੀਆਂ ਮਾਰਨਾ।
ਇਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਇਹਨਾਂ ਨੇ ਪੁੱਛਿਆ ਤਾਂ ਲੋਕਾਂ ਨੇ ਲੋਕਾਂ ਨੇ ਦੱਸਿਆ ਵੀ ਤੁਸੀਂ ਕਿੱਥੇ ਫਸ ਗਏ ਜੇ। ਇਹਨਾਂ ਦਾ ਤਾਂ ਕੰਮ ਹੀ ਇਹੋ ਕਿੱਤਾ ਹੀ ਇਹਨਾਂ ਦਾ ਇਹੋ ਆ, ਠੱਗੀਆਂ ਮਾਰਨੀਆਂ, ਫਰੋਡ ਕਰਨਾ ਲੋਕਾਂ ਨਾਲ ਤੇ ਪੈਸੇ ਲੁੱਟ ਲੁੱਟ ਕੇ ਖਾਣਾ, ਤੇ ਜੇ ਕੋਈ ਕੋਈ ਗਰੀਬ ਆਉਣਾ ਜਾਣਾ ਤੇ ਉਹਨੂੰ ਗਾੜੀਓਂ ਰੋੜੇ ਤੇ ਇੱਟਾਂ ਮਾਰਨੇ। ਤੇ ਠੀਕ ਆ, ਅਸੀਂ ਆਪਣੇ ਜਿੰਨੇ ਵੀ ਆਪਣੇ ਨਿਹੰਗ ਸਿੰਘ ਫੌਜਾਂ ਵੀਰ ਨੇ ਤੇ ਸਾਰੇ ਭੈਣ ਦੇ ਨਾਲ ਜਾਣਗੇ ਤੇ ਸਾਥ ਦੇਣਗੇ, ਅਸੀਂ ਵੀ ਜਾ- ਜਾਵਾਂਗੇ ਤੇ ਉੱਥੇ ਥਾਣੇ ਪਹਿਲਾਂ ਵੇਖਾਂਗੇ ਕਾਨੂੰਨ ਕੀ ਕਹਿੰਦਾ ਆ। ਥਾਣੇ ਵਾਲੇ ਮੰਨਦੇ ਨਹੀਂ ਗੱਲ, ਥਾਣੇ ਵਾਲੇ ਵੀ ਗੋਲ ਮੋਲ ਗੱਲ ਨੂੰ ਕਰੀ ਜਾਂਦੇ। ਮੈਂ ਤੁਹਾਨੂੰ ਕਹਿੰਦਾ ਵੀ ਭਰਾਓ, ਤੁਸੀਂ ਵੀ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਿਆ ਕਰੋ, ਤੁਹਾਨੂੰ ਸਰਕਾਰ ਨੇ ਵਰਦੀ ਪਵਾਈ ਆ। ਚੰਗੇ ਵੀ ਬੰਦੇ ਹੈਗੇ ਆ ਪੁਲਿਸ ਦੇ ਵਿੱਚ ਤੇ ਮੰਦੇ ਵੀ ਬੰਦੇ ਹੈਗੇ ਆ ਪੁਲਿਸ ਦੇ ਵਿੱਚ। ਆਪਾਂ ਚੰਗਿਆਂ ਦੀ ਗੱਲ ਕਰਦੇ ਆ ਵੀ ਜਿਹੜੇ ਚੰਗੇ ਬੰਦੇ ਆ ਉਹ ਇਹ ਭੈਣ ਦਾ ਜ਼ਰੂਰ ਸਾਥ ਦਿਓ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।